ਦੋਸਤੋ, ਕੀ ਹਾਲ ਚਾਲ ਐ? ਅੱਜ ਅਸੀਂ ਖੇਤਾਂ 'ਚ ਆਏ ਆਂ। ਇੱਥੇ ਸਰਗਣ, ਜਿਹੜਾ ਸਾਡਾ ਵੀਰ ਸਰਗਣ ਭੁੱਲਰ ਐ, ਉਹਦੇ ਖੇਤਾਂ 'ਚ ਆਏ ਆਂ। ਬਹੁਤ ਵਧੀਆ ਮਾਹੌਲ ਆ, ਠੰਡਾ ਮਾਹੌਲ ਆ। ਐ ਹਵਾ ਵਗ ਰਹੀ ਆ ਠੰਡੀ, ਪੈਲੀ ਵਗ ਰਹੀ ਆ, ਕਿਉਂਕਿ ਇਹ ਜਿਹੜੇ ਪੰਜਾਬ ਦੇ ਖੇਤ ਆ, ਇਹਨਾਂ ਦੇ ਵਿੱਚ ਆ ਕੇ ਮਨ ਨੂੰ ਬਹੁਤ ਨਜ਼ਾਰਾ ਆਉਂਦਾ ਏ, ਕਿਉਂਕਿ ਜੇ ਸ਼ਾਮ ਨੂੰ ਨਿਕਲੀਏ ਬਾਹਰ ਤੇ ਸੋਹਣੀ ਹਵਾ ਵਗ ਰਹੀ ਆ, ਗਰਮੀ ਘੱਟ ਆ ਤੇ ਮੀਂਹ ਪਿਆ ਹੋਇਆ ਏ, ਕਿਉਂਕਿ ਹੁਣ ਜਿਹੜਾ ਪੰਜਾਬ ਦਾ ਮੌਸਮ ਇਹ ਗਰਮ ਆ ਤੇ ਝੋਨਾ ਲੱਗਣਾ। ਇੱਥੇ ਮਕਈ ਬੀਜੀ ਸੀ, ਹੁਣ ਇੱਥੇ ਝੋਨਾ ਲਾਉਣਾ ਏ। ਝੋਨੇ ਦੀ ਫਸਲ ਦਾ ਜਿਹੜਾ ਹੈਗਾ ਏ ਮੌਸਮ, ਇਹ ਸ਼ੁਰੂ ਹੋ ਚੁੱਕਾ ਏ। ਤੇ ਆਹ ਮੇਰਾ ਵੀਰ ਸਰਗਣ ਵੀ ਨਾਲ ਹੀ ਆ ਮੇਰੇ, ਸਰਗਣ ਭੁੱਲਰ, ਜੋ ਆਪਦਾ ਚੈਨਲ ਆ, ਸਰਗਣ ਭੁੱਲਰ ਦਾ ਆਪਣਾ ਚੈਨਲ ਆ। ਤੇ ਮੈਂ ਇਹ ਬੇਨਤੀ ਕਰੂੰ, ਇਹਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਇਹਨੂੰ ਵੱਧ ਤੋਂ ਵੱਧ ਜਿਹੜੇ ਹੈਗੇ ਆ ਵਿਊ ਮਿਲਣ, ਇਹਦਾ ਚੈਨਲ ਛੇਤੀ ਤੋਂ ਛੇਤੀ ਜਿਹੜਾ ਮੋਨੀਟਾਈਜ਼ ਹੋਵੇ ਤੇ ਇਹਦਾ ਵੀ ਵਧੀਆ ਕੰਮ ਚੱਲੇ। ਤੇ ਆਹ ਵੇਖੋ, ਇੱਧਰ ਆ ਸੂਆ ਏ, ਸੂਏ ਦੇ ਨਾਲ ਨਾਲ ਜ਼ਮੀਨ ਦਾ ਜਿਹੜਾ ਬਾਰਡਰ ਉਹ ਲੱਗਦਾ ਏ। ਚਰੀ ਦੀ ਫਸਲ ਵੀ ਬੀਜੀ ਦੀ ਆ, ਕਿਉਂਕਿ ਚਰੀ ਦੀ ਫਸਲ ਬਹੁਤ ਮਹੱਤਵਪੂਰਨ ਆ। ਚਰੀ ਦੀ ਫਸਲ ਦੇ ਵਿੱਚ ਛੱਲੀਆਂ ਜਿਹੜੀਆਂ ਉਹ ਹੁੰਦੀਆਂ ਏ। ਉਹ ਵੀਰ ਸੋਨੀ ਟਰੈਕਟਰ ਵਾਹ ਰਿਹਾ ਏ। ਬਹੁਤ ਵਧੀਆ ਕੰਮ ਏ ਟਰੈਕਟਰ ਵਾਹੁਣਾ। ਖੇਤੀਬਾੜੀ ਕਰਨੀ ਬਹੁਤ ਵਧੀਆ ਗੱਲ ਆ। ਤੇ ਤੁਹਾਨੂੰ ਸਾਰੇ ਦ੍ਰਿਸ਼ ਵਿਖਾਉਣੇ ਆ, ਖੇਤਾਂ ਦੇ ਵੀ ਵਿਖਾਉਣੇ ਆ, ਹੋਰ ਵੀ, ਜਿਵੇਂ ਕਿ ਉਹ ਵੇਖੋ ਸਰਕਾਰੀ ਖਾਲ ਬਣ ਰਹੇ ਆ, ਉਹ ਵੇਖੋ। ਇਹ ਸਾਰੀ ਵੀਡੀਓ ਸਾਡੇ ਪੱਟੀ ਇਲਾਕੇ ਦੀ ਆ, ਸਰਗਣ ਭੁੱਲਰ ਦੇ ਖੇਤਾਂ ਦੀ ਆ, ਕਿਉਂਕਿ ਵਾਹੀ ਦਾ ਜਿਹੜਾ ਕੰਮ ਇਹ ਬਹੁਤ ਔਖਾ ਹੁੰਦਾ ਏ। ਵਾਹੀ ਕਰਨ ਦੇ ਨਾਲ ਹੀ ਕਿਸਾਨੀ ਜਿਹੜੀ ਅੱਗੇ ਵਧੂਗੀ। ਆਉਣ ਵਾਲੇ ਸਮੇਂ ਦੇ ਵਿੱਚ ਫਸਲਾਂ ਦਾ ਮੁੱਲ ਪਊਗਾ, MSP ਮਿਲੂਗੀ, ਕਿਸਾਨ ਵੀਰ ਖੁਸ਼ਹਾਲ ਹੋਣਗੇ ਤੇ ਜਿਹੜਾ ਪੰਜਾਬ ਆ ਉਹ ਬਹੁਤ ਵਧੀਆ ਤਰੱਕੀ ਕਰੇਗਾ। ਹੁਣ ਵੇਖੋ ਜੀ, ਅੱਜ ਜਿਹੜਾ ਅਸਮਾਨ ਹੈ ਇਹ ਵੀ ਨੀਲਾ ਪੂਰਾ, ਪੂਰਾ ਰੰਗ ਨੀਲਾ ਅਸਮਾਨ ਦਾ। ਆਹ ਜਿਹੜਾ ਬੋਰ ਆ, ਇੱਥੋਂ ਸਾਰਾ ਪਾਣੀ ਜਾਂਦਾ ਫਸਲਾਂ ਨੂੰ। ਤੇ ਘੱਟੋ ਘੱਟ ਅਸੀਂ 5 ਮਿੰਟ ਦੀ ਵੀਡੀਓ ਬਣਾਵਾਂਗੇ ਤੇ ਇੱਥੇ ਵੀ ਦੱਸਾਂਗੇ ਵੀ ਕਿਸਾਨ ਦੀ ਜ਼ਿੰਦਗੀ ਬਹੁਤ ਔਖੀ ਹੁੰਦੀ ਆ। ਕਿਸਾਨ ਵੀਰ ਖੇਤਾਂ 'ਚ ਕੰਮ ਕਰਦੇ, ਝੋਨਾ ਲਾਉਣਾ, ਝੋਨੇ ਦੀ ਫਸਲ ਜਿਹੜੀ ਦਿਨ ਬ ਦਿਨ ਲੱਗ ਰਹੀ ਆ, ਕਿਉਂਕਿ ਉਹ ਵੇਖੋ ਸਾਹਮਣੇ ਭਈਏ ਵੀ ਆ, ਭਈਏ ਝੋਨਾ ਲਾ ਰਹੇ ਆ, ਵੇਖੋ। ਕਿਉਂਕਿ ਹੁਣ ਜਿਹੜੇ ਖੇਤ ਆ ਮਾਡਰਨ ਬਣ ਗਏ ਆ। ਬਾਹਰਲੇ ਮੁਲਕ 'ਚ, ਇਜ਼ਰਾਈਲ 'ਚ ਇਹੋ ਜਿਹੇ ਖੇਤ ਆ ਜਿਹੋ ਜਿਹੇ ਪੰਜਾਬ 'ਚ ਆ। ਹੁਣ ਖੇਤੀ ਤਕਨੀਕਾਂ ਨਵੀਆਂ ਆ ਗਈਆਂ, ਖੇਤੀ ਦੇ ਨਾਲ ਨਾਲ ਪਸ਼ੂ ਪਾਲਣ, ਹੋਰ ਵੀ ਵਧੇਰੇ ਉਪਜਾਊ ਕੰਮ ਆ। ਟਰੈਕਟਰ, ਟਰਾਲੀਆਂ, ਘਰ ਦੇ ਨੇ ਸੰਦ, ਕੋਈ ਵੀ ਚੀਜ਼ ਬਾਹਰੋਂ ਨਹੀਂ ਲੈਣੀ ਪੈਂਦੀ।
ਪਹਿਲੇ ਸਮਿਆਂ 'ਚ ਬਲਦਾਂ ਦੇ ਨਾਲ ਖੇਤੀ ਹੁੰਦੀ ਸੀ, ਜਿਹੜੀ ਬਹੁਤ ਔਖੀ ਸੀ, ਕਿਉਂਕਿ ਇੱਕ ਬੰਦਾ ਸਾਰੀ ਦਿਹਾੜੀ ਮਸਾਂ ਹੀ ਅੱਧਾ ਕਿੱਲਾ ਖੇਤੀ ਜਾਂ ਕਿੱਲਾ ਵਾਹੁੰਦਾ ਹੁੰਦਾ ਸੀ। ਇੰਨਾ ਮਤਲਬ ਉਦੋਂ ਕਠਿਨ ਕੰਮ ਸੀ। ਪਰ ਅੱਜ ਕੱਲ੍ਹ ਵੇਖ ਲਓ, ਟਰੈਕਟਰਾਂ ਦੇ ਨਾਲ ਖੇਤੀ ਕਿੰਨੀ ਆਸਾਨ ਹੋ ਗਈ ਆ। ਦਬਾ ਦਬ ਕੰਮ ਜਿਹੜਾ ਉਹ ਚੱਲੀ ਜਾ ਰਿਹਾ ਏ। ਤੇ ਹੁਣ ਆਪਾਂ ਇਹ ਵੀ ਸੋਚਣਾ ਏ ਵੀ ਆਉਣ ਵਾਲੇ ਸਮੇਂ ਵਿੱਚ ਕਿਸਾਨ ਵੀਰਾਂ ਨੂੰ MSP ਵੀ ਚਾਹੀਦੀ ਆ, ਕਿਉਂਕਿ MSP ਦਾ ਵੀ ਬਹੁਤ ਫਾਇਦਾ ਏ, ਲਾਹੇਵੰਦ ਹੈ MSP।
ਬੋਲੋ। Video ਬਣਾਉਂਦੇ।
ਤੇ ਇਹਦੇ ਨਾਲ ਨਾਲ ਜਿਹੜਾ ਆਪਣਾ ਪੰਜਾਬ ਆ, ਇਹ ਹੋਰ ਤਰੱਕੀ ਕਰ ਰਿਹਾ ਏ। ਸੋ ਅਸੀਂ ਚਾਹੁੰਦੇ ਹਾਂ ਵੀ ਝੋਨੇ ਦੀ ਫਸਲ ਵਧੀਆ ਹੋਵੇ, ਕਿਸਾਨਾਂ ਨੂੰ ਮੁਨਾਫਾ ਹੋਵੇ, ਕਿਸਾਨ ਤਰੱਕੀ ਕਰਨ, ਪੰਜਾਬ ਦੇ ਹਾਲਾਤ ਵਧੀਆ ਹੋਣ। ਸੋ ਇੰਨਾ ਕੁਝ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨੇ ਮਿੰਟ?